ਕੁਲਦੀਪ ਜੀ, ਮਾਰਕ ਕਾਰਨੀ ਉਹਨਾਂ ਨੇ ਨਵਾਂ ਮੰਤਰੀ ਮੰਡਲ ਬਣਾ ਲਿਆ ਜੀ। ਉਹਦੇ ਵਿੱਚ ਚਾਰ ਪੰਜਾਬੀ ਮੂਲ ਦੇ ਜਾਂ ਭਾਰਤੀ ਮੂਲ ਦੇ ਕਹਿ ਲਓ ਕਿ ਮੰਤਰੀ ਵੀ ਲਏ ਨੇ। ਸੋ ਇਸ ਤੋਂ ਇਲਾਵਾ ਜੀ ਜਿਹੜੇ ਇੱਕ ਮੰਤਰੀ ਬਣਾਏ ਗਏ ਨੇ ਸ਼ਾਨ ਫਰੇਜ਼ਰ, ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਵਿਵਾਦ ਚੱਲਿਆ ਹੈ। ਜਿਹੜਾ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੇ ਕੋਈ ਤਿੱਖਾ ਬਿਆਨ ਉਹਨਾਂ ਨੂੰ ਮੰਤਰੀ ਬਣਾਉਣ ਤੇ ਦੇ ਦਿੱਤਾ ਤੇ ਅੱਗਿਓਂ ਜਵਾਬ ਵੀ ਆਇਆ ਹੈ। ਉਹਦੇ ਬਾਰੇ ਆਪ ਤੋਂ ਜਾਣਨਾ ਚਾਹਾਂਗੇ ਜੀ।
ਸ਼ੌਨ ਫਰੇਜ਼ਰ, ਤੁਹਾਨੂੰ ਪਤਾ ਹੈ ਕਿ ਇਮੀਗ੍ਰੇਸ਼ਨ ਮੰਤਰੀ ਤੇ ਹਾਊਸਿੰਗ ਮਿਨਿਸਟਰ ਰਹੇ ਤੇ ਓਵਰਆਲ ਤੇ ਜਿਹੜਾ ਮੰਤਰੀ ਮੰਡਲ ਬਣਿਆ ਤੇ ਉਹਦੇ ਲਈ ਕੁਝ ਵਿਰੋਧੀਆਂ ਦੇ ਜਿਹੜੇ ਬਿਆਨ ਆਉਣੇ ਸੀ ਕਿ ਇਹਨੂੰ ਕਿਉਂ ਬਣਾਇਆ, ਉਹਨੂੰ ਕਿਉਂ ਬਣਾਇਆ, ਉਹਦੇ ਲਈ ਸਭ ਤੋਂ ਤਿੱਖਾ ਬਿਆਨ ਤੇ ਡੈਨੀਅਲ ਸਮਿਥ ਦਾ ਆਇਆ ਕਿ ਉਹਨਾਂ ਨੇ ਤੁਸੀਂ ਜਿਹਨੂੰ ਵਾਤਾਵਰਨ ਮੰਤਰੀ ਬਣਾ ਦਿੱਤਾ ਹੈ, ਉਹ ਤੇ ਪਹਿਲੇ ਸਾਡੇ ਨਾਲ ਨੇ ਇਸ ਤਰ੍ਹਾਂ ਲੱਗਦੇ ਨੇ, ਉਹਨਾਂ ਦਾ ਇਸ ਮੁੱਦੇ ਤੇ ਆਹ ਵਿਚਾਰ ਆ, ਤੁਸੀਂ ਉਹਨਾਂ ਨੂੰ ਕਿਉਂ ਬਣਾ ਦਿੱਤਾ? ਭਾਈ ਉਹ ਲੋਕ ਫਤਵਾ ਲੈ ਕੇ ਜਿੱਤੇ ਨੇ, ਬਣ ਸਕਦੇ ਨੇ, ਇਹਦੇ ਵਿੱਚ ਇਹ ਕਿਹੜੀ ਗੱਲ ਹੈ? ਜਿਹੜੀ ਇਹ ਸ਼ੌਨ ਫਰੇਜ਼ਰ ਦੀ ਗੱਲ ਹੈ, ਇਹ ਬੜੀ ਇੰਟਰਸਟਿੰਗ ਹੈ। ਇਹਦੇ ਤੇ ਪੀਅਰ ਪੋਲੀਐਵ ਜੋ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਉਹਨਾਂ ਨੇ ਭਾਵੇਂ ਉਹ ਸੀਟ ਨਹੀਂ ਜਿੱਤੇ ਆਪਣੀ, ਪਰ ਆਗੂ ਤੇ ਅਜੇ ਪਾਰਟੀ ਦੇ ਉਹ ਹੀ ਨੇ ਨਾ ਜੀ। ਤੇ ਉਹਨਾਂ ਨੇ ਬਿਆਨ ਦਿੱਤਾ ਕਿ ਸ਼ੌਨ ਫਰੇਜ਼ਰ ਪਹਿਲਾਂ ਇਮੀਗ੍ਰੇਸ਼ਨ ਮੰਤਰੀ ਸੀ, ਪਹਿਲਾਂ ਇਮੀਗ੍ਰੇਸ਼ਨ ਦਾ ਭੱਠਾ ਬਿਠਾਇਆ, ਫਿਰ ਉਹਨੂੰ ਹਾਊਸਿੰਗ ਮਿਨਿਸਟਰ ਬਣਾਤਾ, ਫਿਰ ਉਹਨੇ ਹਾਊਸਿੰਗ ਦਾ ਬਣਾਇਆ ਤੇ ਹੁਣ ਉਹਨਾਂ ਨੂੰ ਫਿਰ ਇੱਕ ਪੋਰਟਫੋਲੀਓ ਦੇ ਦਿੱਤਾ। ਇਹਦੇ ਤੇ ਜਦੋਂ ਸ਼ੌਨ ਫਰੇਜ਼ਰ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਜਿਹੜਾ ਉਹ ਜਵਾਬ ਦਿੱਤਾ, ਉਹ ਕਹਿੰਦੇ ਕਿ ਮੈਂ ਆਪਣੇ ਵਿਰੋਧੀਆਂ ਤੇ ਚਿੱਕੜ ਨਹੀਂ ਸੁੱਟਣਾ। ਹੁਣ ਉਹਨੂੰ ਮਾਸਟਰ ਆਫ ਫੇਲਿੰਗ ਅਪਵਰਡ ਆਖਿਆ ਪੀਅਰ ਪੋਲੀਐਵ ਨੇ। ਪੀਅਰ ਪੋਲੀਐਵ ਜੋ ਆਪਣੀ ਸੀਟ ਹਾਰ ਗਿਆ, ਉਹਨਾਂ ਬਾਰੇ ਇੰਨਾ ਕੁ ਜ਼ਰੂਰ ਬੋਲਿਆ ਤੇ ਉਸ ਸ਼ੌਨ ਫਰੇਜ਼ਰ ਜਿਹੜੇ ਕਾਨੂੰਨ ਮੰਤਰੀ ਜਿਹੜੇ ਬਣਾਏ ਗਏ ਨੇ, ਨਿਆਂ ਮੰਤਰੀ ਨੇ ਬੇਸਿਕਲੀ, ਉਹਨਾਂ ਬਾਰੇ ਉਹਨਾਂ ਨੇ ਕਿਹਾ ਕਿ ਇਹ ਉਹ ਆਪਣੀ ਜਿਹੜੀ ਉਹਨਾਂ ਦੀ ਜੋ ਉਹਨਾਂ ਦਾ ਤੌਰ ਤਰੀਕਾ ਸੀ ਗੱਲਬਾਤ ਕਰਨ ਦਾ, ਉਹਨੂੰ ਲੋਕਾਂ ਨੇ ਨਕਾਰ ਦਿੱਤਾ ਤੇ ਉਹ ਜਿਸ ਤਰੀਕੇ ਨਾਲ ਤਿੱਖੇ ਲਫ਼ਜ਼ ਬੋਲਦੇ ਰਹੇ ਨੇ ਸਰਕਾਰਾਂ ਪ੍ਰਤੀ, ਉਹਨੂੰ ਲੋਕਾਂ ਨੇ ਨਕਾਰਿਆ, ਪਰ ਉਹ ਅਜੇ ਵੀ ਸੰਭਲ ਨਹੀਂ ਰਹੇ। ਤੇ ਕੰਜ਼ਰਵੇਟਿਵ ਅਜੇ ਤਾਜ਼ਾ ਤਾਜ਼ਾ ਹਾਰੇ ਨੇ, ਪੀਅਰ ਪੋਲੀਐਵ ਆਪਣੀ ਸੀਟ ਹਾਰ ਗਏ ਨੇ ਤੇ ਕੈਨੇਡੀਅਨ ਪੋਲਿਟਿਕਸ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਸਰਵੇਖਣਾਂ ਦੇ ਵਿੱਚ ਲੀਡ ਪੋਲੀਐਵ ਦੇ ਕੋਲ ਸੀ, ਜਿਹੜੀ ਉਹਨਾਂ ਨੇ ਆਪਣੀ ਅਪਰੋਚ ਦੇ ਨਾਲ ਉਹ ਲੀਡ ਜਿਹੜੀ ਗਵਾ ਕੇ ਹਾਰ ਜਿਹੜੀ ਆ ਉਸ ਨੂੰ ਗਲ ਲਾ ਲਿਆ, ਪਰ ਉਹਨਾਂ ਦੀ ਅਪਰੋਚ ਅਜੇ ਵੀ ਬਦਲ ਨਹੀਂ ਰਹੀ। ਤੇ ਉਹ ਕਹਿੰਦੇ ਕਿ ਮੈਂ ਇੱਥੇ ਬੈਠ ਕੇ ਚਿੱਕੜ ਨਹੀਂ ਸੁੱਟਣਾ ਤੇ ਮੈਂ ਆਪਣਾ ਕੰਮ ਕਰਨਾ। ਪੀਅਰ ਪੋਲੀਐਵ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਕੈਬਨਿਟ ਪਿਕ ਤੇ ਸ਼ੌਨ ਫਰੇਜ਼ਰ ਦੇ ਨਾਂ ਤੇ ਜਿਹੜੀ ਹੈ ਇਹ ਬਹੁਤ ਜ਼ਿਆਦਾ ਆਵਾਜ਼ ਉਠਾਈ ਸੀ। ਉਹਨਾਂ ਨੇ ਕਿਹਾ ਕਿ ਫਰੇਜ਼ਰ ਜਿਹੜੇ ਕਿ ਟਰੂਡੋ ਦੀ ਕੈਬਨਿਟ ਵਿੱਚ 2021 ਵਿੱਚ ਆਏ ਸੀ, ਪਹਿਲਾਂ ਇਮੀਗ੍ਰੇਸ਼ਨ ਮੰਤਰੀ ਤੇ ਬਾਅਦ ਵਿੱਚ ਹਾਊਸਿੰਗ ਮਿਨਿਸਟਰ, ਤੇ ਦੋਵਾਂ ਦੇ ਪ੍ਰਤੀ ਜਿਹੜਾ ਸੀ ਉਹ ਜਿਹੜਾ ਸੀ ਸਰਕਾਰ ਨੂੰ ਬਹੁਤ ਜਿਹੜਾ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਪਰ ਇੱਥੇ ਕੁਝ ਗੱਲਾਂ ਇਹ ਵੀ ਨੇ ਕਿ ਜੇ ਸ਼ੌਨ ਫਰੇਜ਼ਰ, ਜੇ ਉਹ ਇਮੀਗ੍ਰੇਸ਼ਨ ਮੰਤਰੀ ਬਣੇ ਸੀ, ਆਮ ਲੋਕਾਂ ਦੇ ਸਮਝਣ ਵਾਸਤੇ ਤਾਂ ਇਹ ਗੱਲ ਕੀਤੀ ਜਾ ਸਕਦੀ ਹੈ ਕਿ ਉਹਨਾਂ ਨੇ ਜੀ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਕਰ ਲਈ, ਬਹੁਤ ਜ਼ਿਆਦਾ ਇੱਥੇ ਸੱਦ ਲਏ, ਪਰ ਇਹ ਸਰਕਾਰੀ ਸਲਾਹ ਜਾਂ ਜਸਟਿਨ ਟਰੂਡੋ ਉਹਨਾਂ ਦੀ ਮਰਜ਼ੀ, ਈਵਨ ਜਿਹੜੇ ਕਿ ਹੋਰ ਮਿਨਿਸਟਰ ਸੀ ਜਾਂ ਜਿਹੜੇ ਸਰਕਾਰ ਦੇ ਸਲਾਹਕਾਰ ਹੁੰਦੇ ਨੇ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਤੇ ਕੁਝ ਵੀ ਨਹੀਂ ਹੋਇਆ। ਸ਼ੌਨ ਫਰੇਜ਼ਰ ਆਪਣੀ ਮਰਜ਼ੀ ਨਾਲ ਇਮੀਗ੍ਰੇਸ਼ਨ ਦੀਆਂ ਨੀਤੀਆਂ ਤਾਂ ਬਦਲ ਹੀ ਨਹੀਂ ਸਕਦੇ ਸੀ। ਸੋ ਸਰਕਾਰ ਦੀ ਇਹ ਨੀਤੀ ਸੀ ਕਿ ਕੋਵਿਡ ਤੋਂ ਬਾਅਦ ਅਸੀਂ ਇੱਥੇ ਲੋਕਾਂ ਨੂੰ ਲਿਆਉਣਾ, ਸਾਨੂੰ ਪੈਸੇ ਦੀ ਲੋੜ ਹੈ, ਇਕਨੋਮੀ ਨੂੰ ਅੱਗੇ ਤੋਰਨਾ ਹੈ। ਤੇ ਕਾਨਫਰੰਸ ਬੋਰਡ ਆਫ ਕੈਨੇਡਾ ਕਹਿੰਦਾ ਹੈ ਕਿ ਅਸੀਂ ਜਿਹੜੇ ਨਵੇਂ ਇਮੀਗ੍ਰੈਂਟ ਲਿਆਂਦੇ ਨੇ, ਖਾਸ ਤੌਰ ਤੇ ਸਟੂਡੈਂਟਸ ਜਿਨ੍ਹਾਂ ਨੇ ਇੰਨੇ ਬਿਲੀਅਨਸ ਜਿਹੜੇ ਸੀ ਸਪੈਂਡ ਕੀਤੇ ਕੈਨੇਡਾ ਦੇ ਵਿੱਚ, ਟਿਊਸ਼ਨ ਫੀਸ ਵੀ ਤੇ ਉਸ ਤੋਂ ਬਾਅਦ ਵੀ, ਤੇ ਜਿਹਦੇ ਨਾਲ ਦੋ ਰਿਸੈਸ਼ਨ ਅਸੀਂ ਅਵੋਇਡ ਕੀਤੇ ਆ, ਸਾਡੀ ਮਾਰਕੀਟ ਅੱਗੇ ਵਧਦੀ ਰਹੀ ਹੈ। ਤੇ ਉਹ ਇੱਕ ਸਰਕਾਰੀ ਨੀਤੀ ਸੀ ਜੋ ਹੁਣ ਸਟਾਪ ਕਰ ਦਿੱਤੀ ਗਈ, ਉਸੇ ਸਰਕਾਰ ਨੇ ਰੋਕ ਦਿੱਤੀ ਸੀ। ਜੇ ਅਸੀਂ ਹਾਊਸਿੰਗ ਦੀ ਗੱਲ ਕਰੀਏ ਤਾਂ ਹਾਊਸਿੰਗ ਕ੍ਰਾਈਸਿਸ ਜਿਹੜਾ ਹੈ ਉਹ ਇਮੀਗ੍ਰੇਸ਼ਨ ਦੀ ਹੀ ਉਪਜ ਸੀ, ਉਹ ਕੋਈ ਨਵਾਂ ਕ੍ਰਾਈਸਿਸ ਨਹੀਂ ਸੀ ਕੋਈ ਵੱਖਰੇ ਤੌਰ ਤੇ ਪੈਦਾ ਹੋ ਗਿਆ। ਜੇ ਇਮੀਗ੍ਰੇਸ਼ਨ ਜ਼ਿਆਦਾ ਹੋਈ ਹੈ ਤਾਂ ਉਹਦੇ ਨਾਲ ਹਾਊਸਿੰਗ ਕ੍ਰਾਈਸਿਸ ਪੈਦਾ ਹੋਇਆ। ਸੋ ਮੈਂ ਸਮਝਦਾ ਕਿ ਪੀਅਰ ਪੋਲੀਐਵ, ਜਿਨ੍ਹਾਂ ਨੂੰ ਅਜੇ ਜਿਨ੍ਹਾਂ ਮੈਂ ਸਮਝਦਾ ਠੀਕ ਹੀ ਕਿਹਾ ਮਿਨਿਸਟਰ ਨੇ ਕਿ ਤੁਸੀਂ ਤਿੱਖੇ ਲਫ਼ਜ਼ ਬੋਲ ਬੋਲ ਕੇ ਜਿਹੜੀ ਅਪਰੋਚ ਤੁਸੀਂ ਅਪਣਾਈ ਸੀ ਉਹਨੂੰ ਲੋਕਾਂ ਨੇ ਨਾ ਪਸੰਦ ਕੀਤਾ। ਪੀਅਰ ਪੋਲੀਐਵ ਹੋਰਾਂ ਨੂੰ ਜਲਦੀ ਆਪਣੀ ਅਪਰੋਚ ਬਦਲ ਲੈਣੀ ਚਾਹੀਦੀ ਹੈ।